ਹਾਂਜੀ ਕਿਸਾਨ ਵੀਰੋ, ਆਪਾਂ ਦੇਖਦੇ ਹਾਂ ਜਿਹੜੇ ਆ ਫੇਸਬੁੱਕ 'ਤੇ ਵਿਦਵਾਨ ਬੈਠੇ ਆ, ਇਹ ਕਹਿੰਦੇ ਆ ਵੀ ਜੇ ਮੈਗਨੀਜ਼ ਦੀ ਘਾਟ ਹੈ ਤਾਂ ਮੈਗਨੀਜ਼ ਕਰੋ, ਜੇ ਫਿਰ ਜ਼ਿੰਕ ਦੀ ਘਾਟ ਹੈ ਜ਼ਿੰਕ ਕਰੋ, ਗੰਧਕ ਦੀ ਘਾਟ ਆਉਂਦੀ ਹੈ ਸਲਫਰ ਕਰੋ। ਮਤਲਬ ਵੀ ਕਹਿਣ ਦਾ ਭਾਵ ਇਹ ਕਹਿੰਦਾ ਜਿਹੜੀ ਚੀਜ਼ ਦੀ ਘਾਟ ਹੈ ਕਣਕ ਨੂੰ ਉਹ ਕਰ ਲਓ। ਵੀ ਪੁੱਛਣ ਵਾਲਾ ਹੋਵੇ ਅੱਜ ਮੇਰੀ ਕਣਕ ਨੂੰ ਮੈਗਨੀਜ਼ ਦੀ ਘਾਟ ਹੈ ਅਤੇ 8-10 ਦਿਨਾਂ ਬਾਅਦ ਜ਼ਿੰਕ ਦੀ ਘਾਟ ਆ ਗਈ, ਫਿਰ ਮੈਂ ਢੋਲੀ ਚੱਕੂੰਗਾ। ਉਹ ਤੋਂ ਬਾਅਦ ਚਲੋ ਮੈਂ ਜ਼ਿੰਕ ਦੀ ਕਰ ਲਈ, ਫਿਰ ਉਹ ਤੋਂ ਬਾਅਦ ਚਲੋ ਗੰਧਕ ਦੀ ਘਾਟ ਆ ਗਈ, ਫਿਰ ਮੈਂ ਸਲਫਰ ਕਰਦਾ ਫਿਰੂੰਗਾ। ਫਿਰ ਪਟਾਸ ਦੀ ਘਾਟ ਆ ਗਈ, ਹਫ਼ਤੇ ਬਾਅਦ ਫਿਰ ਪਟਾਸ ਕਰਦਾ ਫਿਰੂੰਗਾ। ਵੀ ਮੈਂ ਢੋਲੀਆਂ ਚੱਕਣ 'ਤੇ ਹੀ ਰਵਾਂ। ਵੀ ਕਹਿਣ ਦਾ ਭਾਵ ਇਹ ਪੁਰਾਣੇ ਦੌਰ 'ਚ ਹੀ ਤੁਰੇ ਫਿਰਦੇ ਆ ਜਿਹੜੇ ਆ ਫੇਸਬੁੱਕ 'ਤੇ ਵਿਦਵਾਨ ਬਣੇ ਫਿਰਦੇ ਆ। ਪਰ ਜਿਹੜਾ ਸਭ ਤੋਂ ਵੱਡਾ ਡਾਕਟਰ ਉਹੀ ਹੈ ਜਿਹਦੇ ਕੋਲ 200-250 ਬੰਦਾ ਰੋਜ਼ ਵਿਊ ਦੇ ਕੇ ਜਾਂਦਾ ਵੀ ਆਹ ਚੀਜ਼ ਦਾ ਰਿਜ਼ਲਟ ਵਧੀਆ ਆਇਆ, ਆਹ ਚੀਜ਼ ਦਾ ਮਾੜਾ ਆਇਆ। ਜੇ ਸਹੀ ਦੁਕਾਨਦਾਰ ਸਹੀ ਇਮਾਨਦਾਰ ਹੈ, ਸਹੀ ਦੱਸਣ ਵਾਲਾ ਹੈ, ਹਾਂ ਜੇ ਉਹਦੇ ਕੋਲ ਚੀਜ਼ ਹੀ ਕੋਈ 1000 ਕਿੱਲੋ ਬਚੀ ਪਈ ਹੈ, ਉਹਦਾ ਫਿਰ ਉਹਦੇ ਹੀ ਗੁਣ ਗਾਈ ਜਾਊਗਾ। ਪਰ ਜੇ ਸਹੀ ਦੱਸਣ ਵਾਲਾ ਬੰਦਾ ਇਮਾਨਦਾਰ ਹੈ, ਕਿਉਂਕਿ ਇਹ 'ਚ ਇਮਾਨਦਾਰੀ ਚਾਹੀਦੀ ਹੈ। ਚਲੋ ਕੱਪੜੇ ਬੂਟਾਂ ਦਾ ਕੰਮ ਕਰਦਾ ਹੋਵੇ ਬੰਦਾ, ਉਹ 'ਚ ਤਾਂ ਗੱਪ ਸੱਚ ਚੱਲ ਜਾਂਦਾ। ਪਰ ਹੁਣ ਆਹ ਨਵੀਆਂ ਚੀਜ਼ਾਂ ਦੇ ਦਿੱਤੀਆਂ ਕੰਪਨੀ ਨੇ, ਇਹਨਾਂ ਨੇ ਉਸ ਹਿਸਾਬ ਨਾਲ ਇਹਦੇ ਵਿੱਚ ਸਾਰੇ ਤੱਤ ਪਾਏ ਹੁੰਦੇ ਆ, ਜਿਵੇਂ ਕਿੱਲੇ ਦੇ ਹਿਸਾਬ ਨਾਲ ਕਣਕ ਨੂੰ ਜ਼ਰੂਰਤ ਹੁੰਦੀ ਹੈ। ਹੁਣ ਇਹਦੇ ਵਿੱਚ ਸਾਰੇ ਤੱਤ ਹੈ। ਇਹਦੇ ਵਿੱਚ ਜਿਵੇਂ DAP ਹੋ ਗਈ, ਪਟਾਸ ਹੋ ਗਈ, ਮੈਗਨੀਜ਼ ਹੋ ਗਈ, ਜ਼ਿੰਕ ਹੋ ਗਈ, ਸਲਫਰ ਹੋ ਗਈ, ਫਾਇਰਸ ਹੋ ਗਿਆ। ਮਤਲਬ ਵੀ ਕਹਿਣ ਦਾ ਭਾਵ ਉਸ ਹਿਸਾਬ ਨਾਲ ਇਹ ਕਰਤੀ ਅਤੇ ਐਂ ਨਹੀਂ ਮਤਲਬ ਵੀ ਆਹ ਠੀਕ ਹੈ ਯੂਰੀਆ ਹੈ ਨਹੀਂ ਇਹ 'ਚ, ਆਪਾਂ ਤਾਂ ਹੀ 2 ਕਿੱਲੋ ਯੂਰੀਆ ਪਵਾਉਂਦੇ ਹੁੰਦੇ ਹਾਂ ਵੀ ਚਲੋ ਜਿਹੜਾ ਆਪਾਂ 2 ਕਿੱਲੋ ਯੂਰੀਆ ਪਾਣੀ ਆ ਉਹ ਅੱਧੇ ਗੱਟੇ ਜਿੰਨਾ ਕੰਮ ਕਰਦੀ ਹੈ ਅਤੇ ਇਹਦੇ ਕੰਮ ਕਰਨ ਦੀ ਜਿਹੜੀ ਸਮਰੱਥਾ ਵਧਾ ਦਿੰਦੀ ਹੈ। ਜਿਵੇਂ ਹੁਣ ਵੀਟ ਸਪੈਸ਼ਲ ਹੈ, ਇਹਦੇ ਵਿੱਚ ਵੀ DAP, potash ਹੋ ਗਈ, ਜ਼ਿੰਕ, ਮੈਗਨੀਜ਼, ਸਲਫਰ ਹੋ ਗਈ। ਜਿਹੜਾ ਆਹ ਪੈਕਟ ਨਵਾਂ ਆਇਆ, ਹਜੇ ਇੱਕ ਦੋ ਬੰਦਿਆਂ ਨੂੰ ਦਿੱਤਾ, ਰਿਜ਼ਲਟ ਦੇਖਣਾ। ਇਹ 'ਚ ਨਾਲ ਫਾਇਰਸ ਵੱਧ ਹੈ। ਜਿਹੜਾ ਦੂਜਾ ਪੈਕਟ ਹੈ ਇਹ 'ਚ ਫਾਇਰਸ ਹੈ ਨਹੀਂ। ਜਿਵੇਂ ਆਪਾਂ ਲੋਹੇ ਦੀ ਘਾਟ ਆ ਜਾਂਦੀ ਹੈ ਥੋੜ੍ਹਾ ਜਿਹਾ ਰੇਸਲੇ ਵਾਹਨਾਂ 'ਚ, ਤਾਂ ਉਹ ਰੇਸਲੇ ਵਾਹਨਾਂ 'ਚ ਹੋ ਸਕਦਾ ਫਾਇਰਸ ਹੋਣ ਕਰਕੇ ਜ਼ਿਆਦਾ ਕੰਮ ਕਰੇ। ਅਤੇ ਜਿਵੇਂ ਇਹਦੇ ਹੁਣ ਰਿਜ਼ਲਟ ਲਏ ਹੋਏ ਹੈ, ਜੇ ਸਹੀ ਦੁਕਾਨਦਾਰ ਦੱਸਣ ਵਾਲਾ ਟੋਪ ਦੇ ਰਿਜ਼ਲਟ ਹੈ, ਸਾਰੀਆਂ ਚੀਜ਼ਾਂ ਇੱਕੋ ਵਾਰੀ ਹੱਲ ਹੁੰਦਾ। ਇਸ ਕਰਕੇ ਮੇਰੀ ਬੇਨਤੀ ਹੈ ਕਿਸਾਨ ਵੀਰੋ, ਠੀਕ ਹੈ ਵੀ ਉਹਨਾਂ ਦੇ ਮਗਰ ਆਪਾਂ ਲੱਗ ਜਾਂਦੇ ਹਾਂ, ਉਹ ਦੋ ਤਿੰਨ ਵੀਡੀਓ ਚੰਗੀਆਂ ਜਿਹੀਆਂ ਬਣਾ ਕੇ ਅਤੇ ਆਪਾਂ ਨੂੰ ਲੱਗਦਾ ਯਾਰ ਬੜੀ ਆਪਣੇ ਹਮਦਰਦੀ ਰੱਖਦੇ ਆਪਣੇ ਜਾਂ ਆਪਣੇ ਮਤਲਬ ਵੀ ਆਪਣੇ ਪੱਖ 'ਚ ਹੈ, ਪਰ ਇਹ ਆਪਣੇ ਸਿਰ 'ਤੇ ਉੱਠੇ ਹੋਏ ਹੋਏ ਅਤੇ 2-2 ਹਜ਼ਾਰ ਦੀਆਂ ਐਡਾਂ ਪਾਉਣ ਲੱਗ ਜਾਂਦੇ। ਇਸ ਕਰਕੇ ਬਸ ਤੁਹਾਨੂੰ ਥੋੜ੍ਹਾ ਜਿਹਾ ਸਮਝਣ ਦੀ ਜ਼ਰੂਰਤ ਹੈ ਕੌਣ ਆਪਦਾ ਕੌਣ ਬੇਗਾਨਾ। ਵੀ ਥੋੜ੍ਹਾ ਜਿਹਾ ਦਿਮਾਗ ਲਾਇਆ ਕਰੋ, ਇਕੱਲਾ ਸਿਰਫ ਇਹ ਨਹੀਂ ਵੀ ਦੁਕਾਨਦਾਰ ਕੋਲ ਸਪਰੇਅ ਪਈ ਹੈ ਯਾਰ ਉਹ ਤਾਂ ਵੇਚਣ ਦਾ ਮਾਰਾ ਕਰਦਾ, ਬਸ ਇੰਨਾ ਕੁ ਦਿਮਾਗ ਲਾ ਲੈਂਦੇ ਆਪਾਂ ਵੀ ਵੇਚਣ ਦਾ ਮਾਰਾ, ਬਸ ਹੋਰ ਕੁਛ ਨਹੀਂ ਦਿਮਾਗ 'ਚ। ਪਰ ਥੋੜ੍ਹਾ ਜਿਹਾ ਦਿਮਾਗ ਲਾਓ ਡੂੰਘਾ ਵੀ ਕੌਣ ਆਪਦਾ ਕੌਣ ਬੇਗਾਨਾ।